37000 ਫੁੱਟ ਉੱਪਰ ਉੱਡ ਰਹੇ ਇੱਕ ਪਲੇਨ ਦੇ ਸਾਰੇ ਇੰਜਣ ਅਚਾਨਕ ਬੰਦ ਹੋ ਗਏ ਤੇ ਉਹ ਵੀ ਇੱਕ ਜਵਾਲਾਮੁਖੀ ਦੇ ਬਿਲਕੁਲ ਉੱਪਰ ਆ ਕੇ, ਤੇ ਉਸ ਦੇ ਵਿੱਚ ਉਸ ਸਮੇਂ 263 ਲੋਕ ਮੌਜੂਦ ਸੀ। 24 ਜੂਨ 1982 ਦੀ ਤਰੀਕ ਸੀ। ਬ੍ਰਿਟਿਸ਼ ਏਅਰਵੇਜ਼ ਦੀ ਫਲਾਈਟ 009 ਆਪਣੇ ਆਖਰੀ ਲੇਗ ਤੋਂ ਕੁਆਲਾਲੰਪਰ ਤੋਂ ਆਸਟ੍ਰੇਲੀਆ ਦੇ ਵੱਲ ਉਡਾਨ ਭਰਦੀ ਹੈ। ਰਾਤ ਦੇ 8:48 ਮਿੰਟ ਹੋਏ ਸੀ ਕਿ ਸਪੀਕਰ ਤੋਂ ਇੱਕ ਅਨਾਉਂਸਮੈਂਟ ਹੁੰਦੀ ਹੈ ਤੇ ਇਹ ਪਾਇਲਟ ਦੀ ਆਵਾਜ਼ ਸੀ ਤੇ ਪਾਇਲਟ ਦੇ ਦੁਆਰਾ ਯਾਤਰੀਆਂ ਨੂੰ ਕਿਹਾ ਜਾਂਦਾ ਕਿ ਇੱਕ ਛੋਟੀ ਜਿਹੀ ਸਮੱਸਿਆ ਆ ਪਈ ਹੈ ਤੇ ਫਿਰ ਕਿਹਾ ਜਾਂਦਾ ਕਿ ਪਲੇਨ ਦੇ ਸਾਰੇ ਦੇ ਸਾਰੇ ਇੰਜਣ ਬੰਦ ਹੋ ਚੁੱਕੇ ਨੇ। ਇਸ ਪਾਇਲਟ ਦਾ ਨਾਮ ਸੀ ਕੈਪਟਨ ਐਰਿਕ ਮੂਡੀ। ਮੂਡੀ ਨੂੰ ਉਡਾਨ ਦਾ ਲੰਬਾ ਅਨੁਭਵ ਸੀ, ਪਰ ਉਸ ਦਿਨ ਜੋ ਕੁਝ ਉਹਨਾਂ ਦੇ ਸਾਹਮਣੇ ਜਾਂ ਉਹਨਾਂ ਦੇ ਪਲੇਨ ਦੇ ਨਾਲ ਹੋ ਰਿਹਾ ਸੀ, ਉਸ ਨੇ ਅਜਿਹਾ ਕਦੇ ਵੀ ਇਸ ਤੋਂ ਪਹਿਲਾਂ ਨਹੀਂ ਸੀ ਦੇਖਿਆ। ਦਰਅਸਲ ਜਦੋਂ ਡਿਨਰ ਕਰਨ ਤੋਂ ਬਾਅਦ ਕੈਪਟਨ ਮੂਡੀ ਫਰੈਸ਼ ਹੋਣ ਦੇ ਲਈ ਟਾਇਲਟ ਦੇ ਵਿੱਚ ਗਏ ਸੀ, ਉੱਥੋਂ ਉੱਠ ਕੇ ਜਦੋਂ ਵਾਪਸ ਆਏ ਤਾਂ ਉਹਨਾਂ ਨੇ ਕਾਕਪਿਟ ਦੇ ਵਿੱਚ ਧੂੰਆਂ ਦਿਖਾਈ ਦਿੱਤਾ। ਮੂਡੀ ਨੂੰ ਲੱਗਿਆ ਵੀ ਲੋਕ ਸਿਗਰਟ ਪੀ ਰਹੇ ਹੋਣਗੇ। ਇਹ ਅਜਿਹਾ ਸਮਾਂ ਸੀਗਾ ਜਦੋਂ ਪਲੇਨ ਦੇ ਵਿੱਚ ਲੋਕਾਂ ਨੂੰ ਸਿਗਰਟ ਪੀਣ ਦੇ ਲਈ ਅਲਾਉ ਕੀਤਾ ਜਾਂਦਾ ਸੀ। ਇਹ ਨੀਲੇ ਰੰਗ ਦਾ ਧੂੰਆਂ ਸੀ ਜਿਸ ਦੇ ਵਿੱਚੋਂ ਸਲਫਰ ਦੀ ਗੰਧ ਵੀ ਆ ਰਹੀ ਸੀ। ਸੋ ਇਹ ਤਾਂ ਕਿਹਾ ਜਾ ਸਕਦਾ ਸੀ ਕਿ ਇਹ ਕਿਸੇ ਪ੍ਰਕਾਰ ਦੀ ਸਿਗਰਟ ਦਾ ਧੂੰਆਂ ਨਹੀਂ ਸੀ। ਮੂਡੀ ਨੇ ਸਾਰੇ ਪਲੇਨ ਦੇ ਸਿਸਟਮ ਚੈੱਕ ਕੀਤੇ, ਕਿਤੇ ਕੋਈ ਅੱਗ ਨਹੀਂ ਸੀ ਲੱਗੀ ਹੋਈ। ਮੂਡੀ ਕੁਝ ਸਮਝ ਨਹੀਂ ਪਾਏ। ਇਸ ਤੋਂ ਬਾਅਦ ਕਾਕਪਿਟ ਦੀ ਸਕਰੀਨ ਦੇ ਉੱਤੇ ਉਹਨਾਂ ਨੂੰ ਇੱਕ ਚਿੰਗਾਰੀ ਦਿਖੀ, ਜਿਹੜੀ ਕਿ ਨੀਲੀ ਤੇ ਬੈਂਗਣੀ ਰੰਗ ਦੀਆਂ ਬਿਜਲੀਆਂ ਸੀ। ਇਹਨਾਂ ਬਿਜਲੀਆਂ ਨੂੰ ਐਵੀਏਸ਼ਨ ਦੀ ਭਾਸ਼ਾ ਦੇ ਵਿੱਚ ਸੇਂਟ ਐਲਮੋਸ ਫਾਇਰ ਦੇ ਨਾਮ ਨਾਲ ਜਾਣਿਆ ਜਾਂਦਾ ਤੇ ਇਹ ਆਮ ਤੌਰ ਦੇ ਉੱਤੇ ਖਰਾਬ ਮੌਸਮ ਹੋਣ ਦੇ ਸਮੇਂ ਬੱਦਲਾਂ ਦੇ ਵਿਚਕਾਰ ਜਦੋਂ ਪਲੇਨ ਉੱਡਦਾ ਤਾਂ ਉਸ ਸਮੇਂ ਪੈਦਾ ਹੁੰਦੀਆਂ ਨੇ। ਸੈਂਟ ਐਲਮੋਸ ਫਾਇਰ ਤੋਂ ਕੋਈ ਖਤਰਾ ਨਹੀਂ ਹੁੰਦਾ, ਪਰ ਉਸ ਦਿਨ ਦਿੱਕਤ ਇਹ ਸੀ ਕਿ ਮੌਸਮ ਬਿਲਕੁਲ ਇੱਕਦਮ ਸਾਫ਼ ਸੀ। ਇਸ ਦੇ ਬਾਵਜੂਦ ਪੂਰਾ ਜਹਾਜ਼ ਸੀ ਜਿਹੜਾ ਉਹ ਸੈਂਟ ਐਲਮੋਸ ਫਾਇਰ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਘਿਰ ਚੁੱਕਿਆ ਸੀ। ਇਸ ਤੋਂ ਬਾਅਦ ਮੂਡੀ ਦੇ ਦੁਆਰਾ ਮੌਸਮ ਦਾ ਰਡਾਰ ਚੈੱਕ ਕੀਤਾ ਜਾਂਦਾ ਤੇ ਰਡਾਰ ਦੇ ਵਿੱਚ ਵੀ ਇਹੀ ਚੀਜ਼ ਦਿਖ ਰਹੀ ਸੀ ਕਿ ਮੌਸਮ ਬਿਲਕੁਲ ਸਹੀ ਆ। ਤੇ ਇਸੇ ਤੋਂ ਬਾਅਦ ਮੂਡੀ ਨੇ ਫਸਟ ਅਫਸਰ ਰੋਜਰ ਗਰੀਵਸ ਦੇ ਵੱਲ ਦੇਖਿਆ ਤੇ ਗਰੀਵਸ ਨੇ ਇੰਜੀਨੀਅਰ ਬੈਰੀ ਫਰੀਮੈਨ ਦੇ ਵੱਲ। ਇਹਨਾਂ ਸਾਰਿਆਂ ਦਾ ਮਿਲਾ ਜੁਲਾ ਕੇ ਅਨੁਭਵ ਜਿਹੜਾ ਜਹਾਜ਼ ਉਡਾਉਣ ਦਾ ਉਹ 50 ਸਾਲ ਤੋਂ ਵੀ ਜ਼ਿਆਦਾ ਦਾ ਸੀ, ਪਰ ਫਿਰ ਵੀ ਕਿਸੇ ਨੂੰ ਕੋਈ ਆਈਡੀਆ ਨਹੀਂ ਸੀ ਕਿ ਅਸਲ ਦੇ ਵਿੱਚ ਹੋ ਕੀ ਰਿਹਾ। ਫਸਟ ਅਫਸਰ ਰੋਜਰ ਗਰੀਵਸ ਨੇ ਸੁਰੱਖਿਆ ਵਰਤਦੇ ਹੋਏ ਸਾਰੇ ਯਾਤਰੀਆਂ ਦੇ ਲਈ ਸੇਫਟੀ ਬੈਲਟ ਦਾ ਸਾਈਨ ਔਨ ਕਰ ਦਿੱਤਾ। ਪਿੱਛੇ ਮੌਜੂਦ ਯਾਤਰੀਆਂ ਨੂੰ ਵੀ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਅਸਲ ਦੇ ਵਿੱਚ ਹੋ ਕੀ ਰਿਹਾ। ਧੂੰਆਂ ਅੰਦਰ ਭਰਦਾ ਜਾ ਰਿਹਾ ਸੀ ਤੇ ਨਾਲ ਹੀ ਅੰਦਰ ਦੇ ਤਾਪਮਾਨ ਦੇ ਵਿੱਚ ਵੀ ਬਹੁਤ ਜ਼ਿਆਦਾ ਬੜ੍ਹੋਤਰੀ ਹੋ ਰਹੀ ਸੀ। ਤੇ ਨਾਲ ਹੀ ਜਹਾਜ਼ ਦੀਆਂ ਬਾਰੀਆਂ ਦੇ ਕੋਲ ਬੈਠੇ ਹੋਏ ਯਾਤਰੀਆਂ ਨੇ ਜਦੋਂ ਬਾਹਰ ਨਿਗਾਹ ਮਾਰੀ ਤਾਂ ਉਹਨਾਂ ਨੂੰ ਜਹਾਜ਼ ਦੇ ਬਾਹਰਲੇ ਪਾਸੇ ਨੀਲੇ ਰੰਗ ਦੀਆਂ ਚਿੰਗਾਰੀਆਂ ਵੀ ਦਿਖਾਈ ਦਿੱਤੀਆਂ। ਜਦੋਂ ਜਹਾਜ਼ ਦੇ ਚਾਰੇ ਦੇ ਚਾਰੇ ਇੰਜਣ ਬੰਦ ਹੋਏ ਸੀ ਤਾਂ ਉਸ ਸਮੇਂ ਜਹਾਜ਼ ਆ ਜਿਹੜਾ ਉਹ 11,300 ਮੀਟਰ ਦੀ ਉਚਾਈ ਤੇ ਉੱਡ ਰਿਹਾ ਸੀ ਤੇ ਇਹ ਪੂਰੇ 3.5 ਲੱਖ ਟਨ ਦਾ ਜਹਾਜ਼ ਸੀ, ਜਿਹੜਾ ਕਿ ਹੁਣ ਇਸ ਸਮੇਂ ਗਲਾਈਡਰ ਬਣ ਚੁੱਕਿਆ ਸੀ। ਪਲੇਨ ਦਾ ਕੈਪਟਨ ਸੀ ਮੂਡੀ, ਜਿਸ ਨੂੰ ਕਿ ਹੁਣ ਜਲਦ ਤੋਂ ਜਲਦ ਕੋਈ ਫੈਸਲਾ ਲੈਣਾ ਸੀ। ਉਹਨਾਂ ਨੇ ਹਿਸਾਬ ਲਗਾਇਆ ਤਾਂ ਪਤਾ ਲੱਗਿਆ ਕਿ ਪਲੇਨ ਦੀ ਗਲਾਈਡਿੰਗ ਰੇਸ਼ੋ 15 ਟੂ 1 ਹੈ, ਯਾਨੀ ਕਿ ਜੇਕਰ 15 ਕਿਲੋਮੀਟਰ ਜਹਾਜ਼ ਅੱਗੇ ਵੱਲ ਜਾਊਗਾ ਤਾਂ ਉਹ 1 ਕਿਲੋਮੀਟਰ ਨੀਚੇ ਵੱਲ ਵੀ ਜਾਊਗਾ। ਤੇ ਇਸ ਹਿਸਾਬ ਨਾਲ ਜਹਾਜ਼ ਹੈ ਜਿਹੜਾ 11,300 ਮੀਟਰ ਦੀ ਉਚਾਈ ਦੇ ਉੱਤੇ ਸੀ, ਯਾਨੀ ਕਿ ਗਲਾਈਡਿੰਗ ਕਰਦੇ ਹੋਏ ਜਹਾਜ਼ 23 ਮਿੰਟ ਤੱਕ ਉਡਾਨ ਭਰ ਸਕਦਾ ਸੀ ਤੇ 168 ਕਿਲੋਮੀਟਰ ਅੱਗੇ ਵੀ ਯਾਤਰਾ ਕਰ ਸਕਦਾ ਸੀ। ਮੂਡੀ ਨੇ ਹਿਸਾਬ ਲਾਇਆ ਤੇ ਉਸਨੇ ਸੋਚਿਆ ਕਿ ਇੰਨੇ ਟਾਈਮ ਦੇ ਵਿੱਚ ਇੰਡੋਨੇਸ਼ੀਆ ਦੀ ਰਾਜਧਾਨੀ ਜਕਾਰਤਾ ਪਹੁੰਚ ਕੇ ਅਸੀਂ ਲੈਂਡ ਦੀ ਕੋਸ਼ਿਸ਼ ਕਰ ਸਕਦੇ ਹਾਂ। ਪਲੇਨ ਤਾਂ ਬੇਸ਼ੱਕ ਵਧੀਆ ਸੀ, ਪਰ ਜਕਾਰਤਾ ਤੋਂ ਪਹਿਲਾਂ ਬਹੁਤ ਜ਼ਿਆਦਾ ਪਹਾੜ ਆਉਂਦੇ ਸੀ, ਜਿਨ੍ਹਾਂ ਦੇ ਉੱਤੋਂ ਦੀ ਇਸ ਜਹਾਜ਼ ਨੂੰ ਗੁਜ਼ਰਨਾ ਪੈਣਾ ਸੀ ਤੇ ਇਹਨਾਂ ਪਹਾੜਾਂ ਨੂੰ ਪਾਰ ਕਰਨ ਦੇ ਲਈ ਜਹਾਜ਼ ਨੂੰ 3500 ਮੀਟਰ ਦੀ ਜਿਹੜੀ ਉਚਾਈ ਹੈ, ਉਹ ਬਰਕਰਾਰ ਰੱਖਣੀ ਪੈਣੀ ਸੀ। ਇਸ ਤੋਂ ਬਾਅਦ ਕੈਪਟਨ ਮੂਡੀ ਨੇ ਕਰੂ ਨੂੰ ਇਹ ਵੀ ਕਿਹਾ ਕਿ ਜੇਕਰ ਅਸੀਂ ਅਜਿਹਾ ਨਾ ਕਰ ਪਾਏ ਤਾਂ ਅਸੀਂ ਜਹਾਜ਼ ਨੂੰ ਮੋੜ ਕੇ ਇੰਡੀਅਨ ਓਸ਼ੀਅਨ ਦੇ ਉੱਤੇ ਲੈਂਡ ਕਰਨ ਦੀ ਕੋਸ਼ਿਸ਼ ਕਰਾਂਗੇ। ਜਹਾਜ਼ ਨੂੰ ਪਾਣੀ ਦੇ ਉੱਤੇ ਲੈਂਡ ਕਰਨ ਦੀ ਟ੍ਰੇਨਿੰਗ ਸਾਰੇ ਦੇ ਸਾਰੇ ਪਾਇਲਟਸ ਨੂੰ ਮਿਲਦੀ ਹੈ, ਪਰ ਅੱਜ ਤੱਕ ਕਿਸੇ ਨੇ ਵੀ ਬੋਇੰਗ 747 ਨੂੰ ਪਾਣੀ ਦੇ ਉੱਤੇ ਲੈਂਡ ਨਹੀਂ ਸੀ ਕਰਾਇਆ। ਪਰ ਇਸ ਵਕਤ ਕਰੂ ਦੇ ਕੋਲ ਹੋਰ ਕੋਈ ਆਪਸ਼ਨ ਵੀ ਨਹੀਂ ਸੀ। ਤੇ ਇਸ ਤੋਂ ਬਾਅਦ ਫਸਟ ਅਫਸਰ ਗਰੀਵਸ ਦੇ ਦੁਆਰਾ ਜਕਾਰਤਾ ਏਅਰ ਟ੍ਰੈਫਿਕ ਕੰਟਰੋਲ ਨੂੰ ਸਾਰੀ ਗੱਲ ਸਮਝਾਈ ਤੇ ਐਮਰਜੈਂਸੀ ਲੈਂਡਿੰਗ ਕਰਨ ਦੇ ਲਈ ਉਹਨਾਂ ਨੂੰ ਜਾਣੂ ਕਰਵਾਇਆ, ਪਰ ਏਅਰ ਟ੍ਰੈਫਿਕ ਕੰਟਰੋਲ ਨੇ ਉਹਨਾਂ ਦੀ ਗੱਲ ਨੂੰ ਸੀਰੀਅਸਲੀ ਨਹੀਂ ਲਿਆ। ਵਜ੍ਹਾ ਇਹ ਸੀ ਕਿ ਕਮਿਊਨੀਕੇਸ਼ਨ ਦੇ ਦੌਰਾਨ ਹੋਇਆ ਇਹ ਕਿ ਕਨਫਿਊਜ਼ਨ ਦੇ ਵਿੱਚ ਗਰੀਵਸ ਨੇ ATC ਨੂੰ ਇਹ ਦੱਸ ਦਿੱਤਾ ਕਿ ਜਹਾਜ਼ ਦੇ ਚਾਰੋਂ ਇੰਜਣ ਜਿਹੜੇ ਉਹ ਫੇਲ ਹੋ ਚੁੱਕੇ ਨੇ, ਪਰ ATC ਨੂੰ ਸਮਝ ਇਹ ਲੱਗਿਆ ਕਿ ਉਹਨਾਂ ਦਾ ਚੌਥਾ ਇੰਜਣ ਫੇਲ ਹੋ ਚੁੱਕਿਆ। ਇਸੇ ਵਜ੍ਹਾ ਦੇ ਕਾਰਨ ਉਹਨਾਂ ਦੇ ਦੁਆਰਾ ਇਸ ਨੂੰ ਸੀਰੀਅਸ ਨਹੀਂ ਲੈਤਾ ਗਿਆ। ਪਰ ਬਾਅਦ ਦੇ ਵਿੱਚ ਗਰੀਵਸ ਨੇ ਦੂਸਰੇ ਪਲੇਨ ਦੇ ਨਾਲ ਸੰਪਰਕ ਕੀਤਾ ਤੇ ਉਹਨਾਂ ਦੇ ਦੁਆਰਾ ਪੂਰੀ ਦੀ ਪੂਰੀ ਸਿਚੁਏਸ਼ਨ ਜਿਹੜੀ ਉਹ ATC ਨੂੰ ਸਮਝਾਈ ਗਈ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਲੈਂਡਿੰਗ ਦੀ ਤੁਰੰਤ ਹੀ ਮਨਜ਼ੂਰੀ ਦੇ ਦਿੱਤੀ ਜਾਂਦੀ ਆ। ਹੁਣ ਜਹਾਜ਼ ਜਿਹੜਾ ਉਹ ਥੱਲੇ ਵੱਲ ਬਹੁਤ ਤੇਜ਼ੀ ਦੇ ਨਾਲ ਵਧ ਰਿਹਾ ਸੀ ਤੇ ਨਾਲ ਹੀ ਸਾਰੇ ਇੰਸਟਰੂਮੈਂਟ ਸੀ ਜਿਹੜੇ ਬਾਕੀ ਦੇ, ਉਹ ਵੀ ਕੰਮ ਕਰਨਾ ਜਿਹੜਾ ਬੰਦ ਕਰ ਚੁੱਕੇ ਸੀ, ਜਿਸ ਦੀ ਵਜ੍ਹਾ ਦੇ ਕਾਰਨ ਪਲੇਨ ਦੇ ਅੰਦਰ ਹਵਾ ਦਾ ਦਬਾਅ ਆ ਜਿਹੜਾ ਉਹ ਬਹੁਤ ਜ਼ਿਆਦਾ ਘਟ ਚੁੱਕਿਆ ਸੀ, ਯਾਨੀ ਆਕਸੀਜਨ ਦੀ ਕਮੀ ਹੋ ਚੁੱਕੀ ਸੀ। ਮਦਦ ਦੇ ਲਈ ਲੋਕਾਂ ਨੇ ਐਮਰਜੈਂਸੀ ਆਕਸੀਜਨ ਮਾਸਕ ਦਾ ਸਹਾਰਾ ਲਿਆ। ਕਾਕਪਿਟ ਦੇ ਵਿੱਚ ਆਕਸੀਜਨ ਮਾਸਕ ਦੀ ਜ਼ਰੂਰਤ ਸੀ, ਪਰ ਫਸਟ ਅਫਸਰ ਗਰੀਵਸ ਦੇ ਮਾਸਕ ਨੇ ਉਸੇ ਸਮੇਂ ਹੀ ਕੰਮ ਕਰਨਾ ਬੰਦ ਕਰ ਦਿੱਤਾ। ਕਈ ਹੋਰ ਲੋਕਾਂ ਦੇ ਆਕਸੀਜਨ ਮਾਸਕ ਵੀ ਦਿੱਕਤ ਦੇ ਰਹੇ ਸੀ। ਤਾਂ ਉਸੇ ਵਕਤ ਪਾਇਲਟ ਮੂਡੀ ਨੇ ਦੇਖਦੇ ਹੋਏ ਉਹਨਾਂ ਨੇ ਪਲੇਨ ਨੂੰ ਨੀਚੇ ਦੀ ਵੱਲ ਤੇਜ਼ੀ ਦੇ ਨਾਲ ਲਿਜਾ ਕੇ 4000 ਮੀਟਰ ਦੀ ਉਚਾਈ ਤੱਕ ਪਹੁੰਚਾ ਦਿੱਤਾ। ਇਸ ਉਚਾਈ ਦੇ ਉੱਤੇ ਕਰੂ ਤੇ ਬਾਕੀ ਲੋਕ ਸੀ ਜਿਹੜਾ ਬਿਨਾਂ ਮਾਸਕ ਤੋਂ ਵੀ ਸਾਹ ਲੈ ਸਕਦੇ ਸੀ, ਪਰ ਇਸ ਚੱਕਰ ਦੇ ਵਿੱਚ ਪਲੇਨ ਇੰਨਾ ਜ਼ਿਆਦਾ ਨੀਚੇ ਆ ਚੁੱਕਿਆ ਸੀ ਕਿ ਉਹ ਜਕਾਰਤਾ ਦੇ ਪਹਾੜ ਨੂੰ ਕਿਸੇ ਵੀ ਹਾਲਤ ਦੇ ਵਿੱਚ ਪਾਰ ਨਹੀਂ ਸੀ ਕਰ ਸਕਦਾ। ਪਹਿਲਾਂ ਤੋਂ ਬਣਾਈ ਹੋਈ ਪਲੈਨਿੰਗ ਦੇ ਮੁਤਾਬਕ ਹੁਣ ਪਾਇਲਟ ਦੇ ਕੋਲ ਕਿਸੇ ਪ੍ਰਕਾਰ ਦਾ ਕੋਈ ਚਾਰਾ ਨਹੀਂ ਸੀ ਤੇ ਇਸੇ ਲਈ ਉਸ ਦੇ ਦੁਆਰਾ ਇੰਡੀਅਨ ਓਸ਼ੀਅਨ ਦੇ ਵੱਲ ਜਹਾਜ਼ ਨੂੰ ਮੋੜ ਦਿੱਤਾ। ਇਸ ਦੌਰਾਨ ਯਾਤਰੀਆਂ ਦਾ ਹੌਸਲਾ ਵੀ ਹੁਣ ਟੁੱਟ ਚੁੱਕਿਆ ਸੀ। ਉਹਨਾਂ ਨੂੰ ਯਕੀਨ ਸੀ ਕਿ ਹੁਣ ਅਸੀਂ ਮਰਾਂਗੇ ਜ਼ਰੂਰ। ਇਸੇ ਵਜ੍ਹਾ ਦੇ ਕਾਰਨ ਉਹਨਾਂ ਦੇ ਦੁਆਰਾ ਜਿਹੜਾ ਉਹ ਹੋਸਟੈਸ ਤੋਂ ਜਿਹੜਾ ਕਲਮ ਤੇ ਕਾਗਜ਼ ਮੰਗੇ ਜਾਣੇ ਸ਼ੁਰੂ ਕਰ ਦਿੱਤੇ ਤਾਂ ਕਿ ਉਹ ਆਪਣਾ ਆਖਰੀ ਮੈਸੇਜ ਆਪਦੇ ਪਰਿਵਾਰ ਵਾਲਿਆਂ ਦੇ ਲਈ ਲਿਖ ਸਕਣ। ਇੰਜਨਾਂ ਨੂੰ ਚਾਲੂ ਕਰਨ ਦੀਆਂ ਹਰ ਕੋਸ਼ਿਸ਼ ਕੀਤੀ ਗਈ, ਪਰ ਇਹ ਇੰਜਣ ਚਾਲੂ ਨਹੀਂ ਸੀ ਹੋ ਰਹੇ। ਘੜੀ ਦੇ ਉੱਤੇ ਸਮਾਂ ਹੋ ਚੁੱਕਿਆ ਸੀ 8:55 ਮਿੰਟਾਂ ਦਾ।
ਫਲਾਈਟ ਨੰਬਰ 009, ਜਿਸ ਨੂੰ ਕਿ ਸਪੀਡ ਬਰਡ 9 ਵੀ ਕਿਹਾ ਜਾਂਦਾ ਸੀ, ਪਾਣੀ ਦੇ ਉੱਤੇ ਕ੍ਰੈਸ਼ ਹੋਣ ਜਾ ਰਿਹਾ ਸੀ। ਪਰ ਉਸੇ ਵਕਤ ਹੀ ਕਮਾਲ ਹੋਇਆ ਕਿ ਅਚਾਨਕ ਪਲੇਨ ਦੇ ਇੰਜਨ ਨੰਬਰ 3 ਦੇ ਵਿੱਚ ਕੁਝ ਹਰਕਤ ਹੋਈ ਤੇ ਹੌਲੀ-ਹੌਲੀ ਉਸਨੇ ਆਪਣੀ ਪੂਰੀ ਸਪੀਡ ਫੜ ਲਈ ਤੇ ਕੁਝ ਮਿੰਟਾਂ ਦੇ ਵਿੱਚ ਬਾਕੀ ਦੇ ਤਿੰਨੇ ਇੰਜਨ ਵੀ ਚਾਲੂ ਹੋ ਗਏ। ਕੈਪਟਨ ਮੂਡੀ ਨੇ ਤੁਰੰਤ ਹੀ ਪਲੇਨ ਦੀ ਜਿਹੜੀ ਕਮਾਨ ਸੰਭਾਲੀ ਤੇ ਫਲਾਈਟ ਨੂੰ 4500 ਫੁੱਟ ਤੱਕ ਲੈ ਆਏ। ਉਹਨਾਂ ਨੇ ਜਕਾਰਤਾ ਏਅਰਪੋਰਟ ਦੇ ਨਾਲ ਸੰਪਰਕ ਕੀਤਾ। ਇੰਨੀ ਦੇਰ ਦੇ ਵਿੱਚ ਪਲੇਨ ਦਾ ਇੱਕ ਇੰਜਨ ਫਿਰ ਤੋਂ ਬੰਦ ਹੋ ਗਿਆ। ਬਾਕੀ ਤਿੰਨ ਇੰਜਨ ਹਜੇ ਵੀ ਕੰਮ ਕਰ ਰਹੇ ਸੀ, ਪਰ ਉਹ ਕਦੋਂ ਵੀ ਬੰਦ ਹੋ ਸਕਦੇ ਸੀ ਤੇ ਇਸੇ ਦੇ ਲਈ ਇਹਨੂੰ ਜਲਦੀ ਤੋਂ ਜਲਦੀ ਲੈਂਡ ਕਰਨਾ ਵੀ ਜ਼ਰੂਰੀ ਸੀ। ਇਸੇ ਤੋਂ ਬਾਅਦ ਕੈਪਟਨ ਮੂਡੀ ਨੇ ਰਨਵੇ ਦੇ ਉੱਤੇ ਨਿਗਾਹ ਪਾਈ, ਪਰ ਰਨਵੇ ਦੇ ਉੱਤੇ ਉਸ ਨੂੰ ਕੁਝ ਦਿਖਾਈ ਨਹੀਂ ਸੀ ਦੇ ਰਿਹਾ, ਕਿਉਂਕਿ ਇੱਕ ਤਰ੍ਹਾਂ ਦੀ ਰਾਖ ਜਾਂ ਫਿਰ ਕਹਿ ਸਕਦਾ ਜਿਹੜਾ ਸ਼ੀਸ਼ਾ ਸੀ ਫਰੰਟ ਵਾਲਾ, ਉਹ ਬਹੁਤ ਜ਼ਿਆਦਾ ਧੁੰਦਲਾ ਹੋ ਚੁੱਕਿਆ ਸੀ। ਉਸ ਸਮੇਂ ਜਹਾਜ਼ ਦਾ ਫਰੰਟ ਵਾਲਾ ਸ਼ੀਸ਼ਾ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸ ਦੇ ਉੱਤੇ ਕਿਸੇ ਨੇ ਪੇਂਟ ਮਾਰ ਦਿੱਤਾ ਹੋਵੇ। ਤੇ ਇਸੇ ਤੋਂ ਬਾਅਦ ਪਾਇਲਟ ਦੇ ਦੁਆਰਾ ਬਲਾਈਂਡ ਲੈਂਡ ਕਰ ਦਿੱਤਾ ਜਾਂਦਾ, ਪਰ ਜਹਾਜ਼ ਆ ਜਿਹੜਾ ਉਹ ਨੀਚੇ ਉਤਰ ਆਉਂਦਾ। ਕਿਸਮਤ ਦੇ ਨਾਲ ਪਲੇਨ ਲੈਂਡ ਹੋ ਚੁੱਕਿਆ ਸੀ ਤੇ ਪਲੇਨ ਦੇ ਸਾਰੇ ਯਾਤਰੀ ਜਿਹੜੇ ਉਹਨਾਂ ਨੂੰ ਖਰੋਚ ਤੱਕ ਨਹੀਂ ਸੀ ਆਈ। ਮੂਡੀ ਤੇ ਉਹਨਾਂ ਦੇ ਸਾਥੀ ਹੁਣ ਖੁਸ਼ ਸੀ, ਪਰ ਹਾਲੇ ਵੀ ਇੱਕ ਪ੍ਰੋਬਲਮ ਸੀ ਕਿ ਇਸ ਚੀਜ਼ ਨੂੰ ਜਾਣਨਾ ਹਜੇ ਬਾਕੀ ਸੀ ਕਿ ਜਹਾਜ਼ ਆ ਜਿਹੜਾ ਉਹ ਉਸ ਦੇ ਇੰਜਣ ਆ ਜਿਹੜੇ ਅਚਾਨਕ ਬੰਦ ਕਿਉਂ ਹੋ ਚੁੱਕੇ ਸੀ ਤੇ ਫਿਰ ਅਚਾਨਕ ਸਟਾਰਟ ਕਿਵੇਂ ਹੋ ਗਏ। ਤਹਿਕੀਕਾਤ ਤੋਂ ਪਤਾ ਲੱਗਿਆ ਕਿ ਜਿਸ ਜਗ੍ਹਾ ਦੇ ਉੱਤੇ ਜਹਾਜ਼ ਇਸ ਵਕਤ ਉੱਡ ਰਿਹਾ ਸੀ, ਉੱਤੇ ਇੱਕ ਜਵਾਲਾਮੁਖੀ ਸੀ ਜੋ ਕਿ ਐਕਟਿਵ ਸੀ, ਜਿਸ ਦੇ ਚੱਲਦਾ ਜਵਾਲਾਮੁਖੀ ਦੇ ਵਿੱਚੋਂ ਉੱਠਣ ਵਾਲਾ ਧੂੰਆਂ, ਰਾਖ ਆ ਜਿਹੜੀ ਉਹ ਪਲੇਨ ਦੇ ਇੰਜਣਾਂ ਦੇ ਵਿੱਚ ਚਲੀ ਗਈ, ਜਿਸ ਵਜ੍ਹਾ ਦੇ ਕਾਰਨ ਸਾਰੇ ਦੇ ਸਾਰੇ ਇੰਜਣ ਜਿਹੜੇ ਉਹ ਬੰਦ ਹੋ ਚੁੱਕੇ ਸੀ। ਇਹ ਰਾਖ ਸੀ ਜਿਹੜੀ ਉਹ ਬਹੁਤ ਜ਼ਿਆਦਾ ਸੁੱਕੀ ਸੀ, ਇਸੇ ਵਜ੍ਹਾ ਦੇ ਕਾਰਨ ਮੌਸਮ ਰਡਾਰ ਆ ਜਿਹੜਾ ਉਹ ਇਸ ਦਾ ਪਤਾ ਵੀ ਨਹੀਂ ਲਗਾ ਪਾਇਆ। ਤੇ ਜਦੋਂ ਜਹਾਜ਼ ਥੱਲੇ ਵੱਲ ਆਉਣਾ ਸ਼ੁਰੂ ਹੋਇਆ, ਜਵਾਲਾਮੁਖੀ ਦੇ ਧੂੰਏਂ ਤੋਂ ਦੂਰ ਹੋਇਆ, ਤਾਂ ਜਿਹੜੀ ਰਾਖ ਸੀ ਉਹ ਬਿਲਕੁਲ ਸਾਫ਼ ਹੋ ਗਈ ਤੇ ਅਚਾਨਕ ਹੀ ਜਹਾਜ਼ ਦੇ ਜਿਹੜੇ ਇੰਜਣ ਆ ਉਹ ਸਟਾਰਟ ਹੋ ਗਏ ਸੀ। ਤੇ ਜਹਾਜ਼ ਦੇ ਸ਼ੀਸ਼ੇ ਤੋਂ ਵੀ ਕੁਝ ਨਾ ਦਿਖਾਈ ਦੇਣ ਦਾ ਇੱਕੋ ਹੀ ਕਾਰਨ ਸੀ ਤੇ ਉਹ ਸੀ ਇਹ ਜਵਾਲਾਮੁਖੀ ਵਿੱਚੋਂ ਨਿਕਲੀ ਹੋਈ ਉਹ ਰਾਖ। ਤਾਂ ਇਹ ਸੀ ਇੱਕ ਜਹਾਜ਼ ਜਿਹੜਾ 20 ਮਿੰਟ ਤੱਕ ਬਿਲਕੁਲ ਬੰਦ ਇੰਜਣਾਂ ਦੇ ਬਾਵਜੂਦ ਵੀ ਉੱਡਦਾ ਰਿਹਾ ਸੀ। ਤੇ ਇਸ ਘਟਨਾ ਤੋਂ ਬਾਅਦ 15 ਦਿਨ ਬਾਅਦ ਇੱਕ ਹੋਰ ਅਜਿਹੀ ਘਟਨਾ ਹੋਈ ਸੀ ਤੇ ਇਸੇ ਤੋਂ ਬਾਅਦ ਇੰਡੋਨੇਸ਼ੀਅਨ ਸਰਕਾਰ ਦੇ ਦੁਆਰਾ ਜਵਾਲਾਮੁਖੀ ਦੇ ਉੱਪਰੋਂ ਉੱਡਣ ਵਾਲਾ ਇਹ ਰੂਟ ਹੈ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਸੀ ਤੇ ਆਸਟ੍ਰੇਲੀਆ ਜਾਣ ਦੇ ਲਈ ਇੱਕ ਨਵਾਂ ਰਸਤਾ ਦੀ ਨਿਸ਼ਾਨਦੇਹੀ ਕੀਤੀ ਗਈ ਸੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।